ਹਾਂ ਸ਼ਿੰਦੇ, ਕਿਵੇਂ ਆ?
ਹਾਂ।
ਕਿਵੇਂ ਆ ਸ਼ਿੰਦੇ?
ਠੀਕ ਹੈ।
ਕੋਟ ਦੋਨੇ।
ਅੱਛਾ, ਕੋਡ ਦੋਨੇ। ਤੁਸੀਂ ਕੋਡ ਪਾ ਕੇ ਕਿੱਥੇ ਫਿਰਦੇ ਹੋ ਜੀ?
ਦੋਨੇ ਚ।
ਅੱਛਾ ਅੱਛਾ, ਠੀਕ ਆ ਠੀਕ ਆ ਜੀ। Hello hello hello.
Hello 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 Hello.
ਤਾਂ ਹਾਂਜੀ, welcome back guys, ਕੀ ਹਾਲ ਚਾਲ ਆ ਸਾਰਿਆਂ ਦੇ? ਇੱਕ ਘੈਂਟ ਜਿਹੇ ਚੈਲੰਜ ਵਿੱਚ ਸਵਾਗਤ ਆ ਤੁਹਾਡਾ ਸਾਰਿਆਂ ਦਾ।
ਅੱਜ ਬਾਈ ਚੈਲੰਜ ਬਾਹਲਾ ਯੂਨੀਕ ਹੋਣ ਵਾਲਾ ਬਈ, ਕਦੇ ਵੀ ਨਹੀਂ ਕੀਤਾ ਬਾਈ ਇਹ ਵਾਲਾ।
ਅਤੇ ਚੈਲੰਜ ਵਿੱਚ ਆਪਾਂ ਰੈਂਡਮ ਲੋਕਾਂ ਨੂੰ ਕਾਲਿੰਗ ਲਾਉਣੀ ਆ ਤੇ ਪੰਦਰਾਂ ਇਹਨੇ ਲਾਉਣੀ ਆ, ਪੰਦਰਾਂ ਮੈਂ ਲਾਉਣੀ ਆ। ਇਨਾਮ ਰੱਖਿਆ ਵਾ, ਜਿਹੜਾ ਜਿੱਤਿਆ ਪੰਦਰਾਂ ਚੋਂ ਜਿਹਨੇ ਵੱਧ ਕਾਲਾਂ ਲਾਈਆਂ ਉਹ ਜਿੱਤ ਗਿਆ, ਉਹਨੂੰ ਦਸ ਹਜ਼ਾਰ ਰੁਪਇਆ ਨਹੀਂ ਮਿਲੂਗਾ, ਉਹਨੂੰ ਹਜ਼ਾਰ ਰੁਪਇਆ ਮਿਲੂਗਾ। ਰੱਖੋ ਬਾਈ ਜੀ ਬਜਟ ਜਲਦੀ ਜਲਦੀ।
ਪੈਸੇ ਦੇਖ ਲਈਏ ਬਾਈ ਕਿੱਥੇ ਗਏ, ਇੱਕ ਮਿੰਟ।
ਓਏ ਪੈਸੇ ਫੜਾਏ ਸੀਗੇ ਵੀਰੇ, ਪਹਿਲਾਂ ਹੀ ਜਿੱਤਣ ਦੀ ਕੋਸ਼ਿਸ਼ ਕਰ ਰਿਹਾ।
ਪੈਸੇ ਕਿੱਧਰ ਗਏ ਯਾਰ?
ਉਹ ਪੈਸੇ ਫੜਾਏ ਸੀ ਤੈਨੂੰ ਵੀਰੇ।
ਆਹ ਦੇ ਹੈਗੇ ਆ।
ਇਹ ਤਾਂ ਪਹਿਲਾਂ ਹੀ ਭੱਜਣ ਨੂੰ ਫਿਰ ਰਿਹਾ ਬਾਈ।
ਆਹ ਦੇ ਬਾਈ ਹਜ਼ਾਰ ਰੁਪਈਆ ਬਾਈ।
ਇਹ ਵੀਰੇ ਜਿਹੜਾ ਜਿੱਤਿਆ ਉਹਨੂੰ ਮਿਲਣਾ ਵਾ, ਸਪਾਂਸਰ ਕਰ ਰਿਹਾ ਡੈਡੀ ਜੀ। ਚਲੋ ਹੁਣ ਜਲਦੀ ਜਲਦੀ ਆਪਾਂ ਚੈਲੰਜ ਸਟਾਰਟ ਕਰਦੇ ਆਂ, ਵਾਰੀ ਵਾਰੀ ਅਨੁਸਾਰ, ਠੀਕ ਆ?
ਹਾਂ, ਨੰਬਰ ਬੋਲ ਕੇ ਦੱਸੀ ਜਾਣਾ, ਅੱਗਿਓਂ ਆਪੇ ਲਾ ਲਈ।
ਅਠਾਨਵੇਂ ਇੱਕ ਪੰਤਾਲੀ, ਅੱਗੇ ਲੱਗਿਆ ਆਪ ਹੀ ਲਾ ਲਈ। ਲੱਗ ਜਾਵੇ ਬਸ ਯਾਰ।
ਲੱਗ ਜਾਣਾ, ਲੱਗੂਗਾ, ਲੱਗ ਗਿਆ।
ਲੱਗ ਗਿਆ, ਪਹਿਲੀ ਗੋਲੀ ਲੱਗ ਗਈ ਆ। ਇੱਕ ਐਂਡ ਜ਼ੀਰੋ।
ਕੀ ਕਹੋਗੇ, ਕੀ ਸੋਚੋ?
ਬਹੁਤ ਸੋਚਿਆ ਹੀ ਹੋਇਆ ਵਾ ਆਪਾਂ ਤਾਂ। ਹੈਲੋ,
ਹਾਂ।
ਹਾਂ ਸ਼ਿੰਦੇ, ਕਿਵੇਂ ਆ?
ਹਾਂ।
ਕਿਵੇਂ ਆ ਸ਼ਿੰਦੇ?
ਠੀਕ ਹੈ।
ਆ ਯਾਰ ਸਾਡਾ ਮੁੰਡਾ ਤੁਹਾਡੇ ਘਰੇ ਆਇਆ ਖੇਡਣ।
ਹਾਂ।
ਮੈਂ ਕਿਹਾ ਮੁੰਡਾ ਸਾਡਾ ਤੁਹਾਡੇ ਘਰੇ ਆਇਆ ਖੇਡਣ ਯਾਰ।
ਨਹੀਂ ਹੋ।
ਅੱਛਾ ਯਾਰ,
ਸਿਰ ਪਾੜ ਗਿਆ ਜਵਾਕ ਦਾ।
ਹੈ ਨੀ ਗਾ ਇੱਥੇ ਆਸੇ ਪਾਸੇ, ਆਇਆ ਨਹੀਂ ਜਮਾ ਵੀ?
ਨਹੀਂ ਨਹੀਂ, ਮੇਰੇ ਘਰ ਨਹੀਂ ਆਇਆ।
ਅੱਛਾ ਠੀਕ ਆ, ਤੁਹਾਡਾ ਮੁੰਡਾ ਸਕੂਲੇ ਹੀ ਆ, ਕਿੱਥੇ ਆ?
ਮੇਰਾ ਮੁੰਡਾ ਘਰੇ ਹੀ ਹੈ।
ਠੀਕ ਆ ਠੀਕ ਆ, ਚੱਲ ਠੀਕ ਆ ਫਿਰ।
ਚੱਲ।
ਗੁਆਂਢ ਗੂੰਢ ਚ ਗਿਆ ਹੋਣਾ ਵਾ ਇੱਥੇ।
ਉਹ ਹੋਰ ਕਿਤੇ ਗਿਆ ਹੋਣਾ। ਓਏ ਇਹਦਾ ਨਾਂ ਸ਼ਿੰਦਾ ਹੀ ਹੋਊ ਫਿਰ।
ਨਹੀਂ ਨਹੀਂ, ਉਹ ਹੀ ਕਹਿੰਦਾ ਵੀ ਉਹੀ ਹੋਣਾ ਵਾ।
ਨਹੀਂ ਫਿਰ ਅੱਛਾ, ਉਹ ਵੀ ਉੱਤੋਂ ਦੀ ਫਿਰ ਸ਼ੇਰ ਹੀ ਸੀਗਾ, ਸ਼ੇਰ ਨੂੰ ਸਵਾ ਸ਼ੇਰ ਟੱਕਰ ਗਿਆ, ਉਹਨੇ ਵੀ ਫੁੱਦੂ ਪਰ ਪੂਰਾ ਟਕਾ ਕੇ ਲਾਇਆ।
ਹਾਂ
ਪਰ ਇਦਾਂ ਦੇ ਲੋਕਾਂ ਨੇ ਵੀ ਗੱਲਾਂ ਕਰਦੇ ਆ ਨਾ, ਰੈਂਡਮ ਲੋਕੀ ਕੋਈ ਵੀ ਗੱਲਾਂ ਕਰਦੇ ਆ ਤਾਂ ਸਵਾਦ ਆਉਂਦਾ ਯਾਰ।
ਹਾਂ ਹਾਂ, ਸਹੀ ਗੱਲ।
ਆਇਆ ਯਾਰ, ਪਰ ਉਹਨਾਂ ਗੱਲ ਜੇ ਵੱਧ ਕਰਦੇ ਉਹਨੇ ਗਾਲਾਂ ਵੀ ਕੱਢਣੀਆਂ ਸੀਗੀਆਂ, ਤਾਂ ਕਰਕੇ ਵੱਧ ਗੱਲ ਨਹੀਂ ਕੀਤੀ। ਮੇਰੇ ਉਹੀ ਨੰਬਰ ਨਾਲ ਲਾ ਲਈ
ਨਹੀਂ ਨਹੀਂ, ਲੱਗ
ਯਾਰ। ਜੇ ਇਦਾਂ ਕਾਲ ਲੱਗੀ ਜਾਵੇ ਨਾ ਸਵਾਦ ਹੀ ਆਉਂਦਾ ਰਹਿੰਦਾ ਵਾ। ਜਦੋਂ ਕਾਲ ਨਹੀਂ ਲੱਗਦੀ।
ਉਹ ਕਹਿਣਾ ਕੀ ਆ। ਹਾਂ, ਚਲੋ ਚਲੋ।
ਸਕੂਲ 'ਚ ਪ੍ਰਿੰਸੀਪਲ ਬੋਲਦਾ ਤੁਹਾਡੇ ਮੁੰਡੇ ਦਾ, ਡੂੰਗੀ ਕੌਰ ਆ ਰਹੀ ਹੈ।
ਹੈਲੋ।
ਹੈਲੋ।
ਹਾਂਜੀ।
ਭਾਜੀ, ਤੁਸੀਂ ਲੜੀਆਂ ਲਾ ਦੋਗੇ ਹੁਣ ਆਪਣੇ ਆਪ? ਦੀਵਾਲੀ ਕਾਫੀ ਟਾਈਮ ਦੀ ਲੰਘ ਗਈ ਆ, ਹੁਣ ਮੀਂਹ ਕਣੀ ਆਉਂਦਾ ਤਾਂ ਉਹ ਭਿੱਜ ਜਾਂਦੀਆਂ ਯਾਰ, ਉਹਨੂੰ ਤੁਸੀਂ ਲਾ ਦੋਗੇ? ਲਾ ਦਿਓ ਆ ਕੇ।
ਕਿੱਥੇ ਫੋਨ ਲਾਇਆ ਬਾਈ ਜੀ ਤੁਸੀਂ?
ਆਪਾਂ ਮੁੱਲਾਂਪੁਰ।
ਬਾਈ ਜੀ, ਗਲਤ ਨੰਬਰ ਲੱਗ ਗਿਆ ਫਿਰ ਤੁਹਾਡਾ।
ਅੱਛਾ, ਨਹੀਂ ਨਹੀਂ, ਨੰਬਰ ਤਾਂ ਸਹੀ ਆ ਜੀ, ਲੜੀਆਂ ਲਵਾਈਆਂ ਸੀ ਨਾ ਤੁਹਾਡੇ ਤੋਂ।
ਜੱਗਾ ਨਹੀਂ ਬੋਲ ਜੱਗਾ ਨਹੀਂ ਬੋਲਦਾ ਜੱਗਾ?
ਜੱਗਾ ਜੱਗਾ ਉਹ ਬਿਜਲੀ ਵਾਲਾ।
ਨਹੀਂ ਬਾਈ ਯਾਰ, ਗਲਤ ਨੰਬਰ ਵੇਖ ਕੇ ਲਾਓ ਤੁਸੀਂ, ਤੁਹਾਡਾ ਨੰਬਰ ਤਾਂ ਮੁਕਤਸਰ ਦੇ ਕੋਲੇ ਲੱਗ ਗਿਆ।
ਉਹ ਭਰਾਵਾ ਜਿੱਥੇ ਅੱਠ ਸੱਤ ਪਾਇਆ ਉੱਥੇ ਛੇ ਪਾਉਣਾ ਵਾ, ਐਵੇਂ ਗਲਤ ਲਾ ਕੇ ਬਹਿ ਗਿਆ ਵਾ।
ਅੱਛਾ। ਓਹੋ, ਕੱਟ ਹੀ ਆ। ਉਹ ਹੱਸਣ ਲੱਗਿਆ ਸੀਗਾ, ਨਾਲ ਹੀ ਕੱਟਤਾ।
ਹੱਸਣ ਲੱਗਾ ਜੀ, ਹਾਸਾ ਕੰਟਰੋਲ ਕਰ ਰਿਹਾ ਸੀ।
ਹਾਂ, ਦੋ ਕੋਲਾਂ ਲਾਈਆਂ, ਦੋਨੇ ਲੱਗ ਗਈਆਂ।
ਦੋਨੇ ਕਾਲਾਂ ਲੱਗ ਗਈਆਂ। ਆ ਰਿਹਾ ਬਾਈ ਇਹ ਚ।
ਹੁਣ ਦੇਖਦੇ ਆ ਬਾਈ ਕਿਹੜਾ ਜਿੱਤਦਾ ਇਹ ਚੈਲੰਜ। ਇਹ ਵੀ ਲੱਗ ਜਾਣਾ।
ਨਹੀਂ ਜੀ, ਤੁਹਾਡੀ ਵਾਰੀ ਹੈ ਜੀ ਅਗਲੀ। ਦੋਨੇ ਬੰਦੇ ਵਧੀਆ ਟੱਕਰੇ ਯਾਰ। ਲੱਗੂਗਾ ਇਹਦਾ, ਲੱਗੂਗਾ।
ਲੱਗੂਗਾ।
ਲੱਗ ਗਿਆ, ਲੱਗ ਗਿਆ, ਲੱਗ ਗਿਆ। ਸਹੀ ਹੈ ਨੰਬਰ, ਨੰਬਰ ਸਹੀ ਹੈ।
ਹੁਣ ਕਹੀਏ ਕੀ ਇਹਨੂੰ?
ਪੇਰੈਂਟ ਟੀਚਰ ਮੀਟਿੰਗ ਹੈ, ਤੁਸੀਂ ਆਏ ਨਹੀਂ ਗਏ ਅੱਜ।
ਹਾਂ, ਸ਼ਨੀਵਾਰ ਹਾਂ, ਅੱਜ ਅੱਜ ਸੀ, ਅੱਜ ਸ਼ਨੀਵਾਰ ਨੂੰ ਹੁੰਦੀ ਆ ਉਹ ਤਾਂ।
ਕੱਟ ਕੇ ਲਾ ਇੱਕ ਇਹ, ਹਾਂ ਆ ਕੱਟ ਕੇ ਲਾ, ਦਿਨ ਥੋੜੀ ਹੁੰਦਾ।
ਹਾਂ।
ਇਹ ਵੀ ਲੱਗ ਗਿਆ ਵਾ ਹੁਣ ਫੋਨ। ਇਹ ਗੱਲ ਕਰਦੇ ਆ ਇਹਨਾਂ ਨਾਲ।
ਮੈਨੂੰ ਤਾਂ ਡਰ ਜਿਹਾ ਹੀ ਲੱਗਦਾ ਹੁੰਦਾ ਬਾਈ।
ਚੱਕਦਾ ਨਹੀਂ ਯਾਰ ਇਹ ਬਾਈ, ਚੱਕ ਜਲਦੀ ਜਲਦੀ।
ਬਿਜ਼ੀ ਆ, ਬਿਜ਼ੀ ਆ।
ਪੇਰੈਂਟਸ ਮੀਟਿੰਗ ਤੇ ਗਿਆ ਹੋਇਆ ਵਾ।
ਹਾਂ।
ਚੱਕੇ ਹੋਰ ਸਿੱਧਾ ਗਾਲੀ ਕੱਢੇ।
ਜਿਸ ਵਿਅਕਤੀ ਨੂੰ
ਨਹੀਂ ਯਾਰ,
ਨਹੀਂ।
ਤੁਸੀਂ ਕਾਲ ਕਰ
ਪਰ ਤੇਰੇ ਦੋ ਫੋਨ ਲੱਗ ਗਏ, ਮੇਰਾ ਇੱਕ ਲੱਗਾ ਨਾ।
ਹਾਂ, ਤਿੰਨ ਲੱਗਿਆ ਮੇਰੇ।
ਤਿੰਨ ਕਿਵੇਂ ਲੱਗੇ ਆ?
ਦੋ ਦੋ ਲੱਗੇ।
ਦੋ ਲੱਗੇ ਆ। ਚੀਟਿੰਗ ਪਹਿਲਾਂ ਹੀ।
ਦੋ ਨਹੀਂ ਨਹੀਂ, ਦੋ ਲੱਗੇ।
ਵਾਹ ਜੀ ਵਾਹ। ਆਹ ਲੱਗ ਸਕਦਾ,
ਨਹੀਂ
ਲੱਗੂਗਾ।
ਲੱਗੂਗਾ।
ਨਹੀਂ ਲੱਗੂਗਾ, ਲੱਗ ਗਿਆ ਬਈ।
ਸਾਵਧਾਨ, ਲੋਟਰੀ ਜਿੱਤਣਾ ਤੁਰੰਤ ਪੈਸੇ ਕਮਾਉਣ ਅਪਰਾਧੀਆਂ ਵੱਲੋਂ ਵਿਛਾਈ।
ਬੰਦਾ ਮਰਦਾ ਵੇ, ਆਹ ਚੀਜ਼ ਪਹਿਲਾਂ ਸੁਣਾਉਂਦੇ ਆ। ਹੈਲੋ,
ਹੈਲੋ, ਹਾਂਜੀ, ਕੌਣ ਬੋਲ ਰਿਹਾ?
ਕੀ ਹਾਲ ਨੇ ਜਸਵੀਰ ਵੀਰੇ?
ਵੀਰੇ, ਗਲਤ ਫੋਨ ਲੱਗ ਗਿਆ।
ਅਹ ਜਸਵੀਰ ਨਹੀਂ ਬੋਲਦਾ ਵੀਰੇ?
ਨਹੀਂ ਜੀ।
ਅਹ ਕਿੱਥੋਂ ਬੋਲਦੇ ਹੋ ਤੁਸੀਂ ਵੀਰੇ?
ਮੈਂ ਧੂਰੀ ਤੋਂ ਬੋਲਦਾ।
ਅੱਛਾ ਅੱਛਾ, ਧੂਰੀ ਤੋਂ ਬੋਲਦੇ ਆ, ਠੀਕ ਆ। ਤੈਨੂੰ ਕਹੀ ਨਾ ਉਹ ਨਹੀਂ ਗਿਆ ਭਰਾਵਾ, ਉਹ ਜਿਹਨੇ ਜਿਹਨੇ ਵਿਆਹ ਕਰਾਇਆ ਉਹਨਾਂ ਗੱਲ।
ਮੈਂ ਉਹੀ ਆ ਨੰਬਰ ਤਾਂ ਇਹੀ। ਕੱਟਦਾ।
ਧੂਰੀ ਵਾਲੇ ਸੀਗੇ ਜੀ ਇਹ, ਧੂਰੀ ਵਾਲੇ। ਦੋ ਦੋ ਹੋ ਗਏ ਵੀਰੇ।
ਹਾਂ।
ਇਦਾਂ ਕਹੋ ਤੂੰ ਕਹ ਵੀ ਪੈਸੇ ਕਦੋਂ ਮੋੜਨੇ ਆ, ਠੀਕ ਆ? ਉਹ ਕਹੂਗਾ ਵੀ ਰੋਂਗ ਨੰਬਰ, ਤੂੰ ਕਹੀਂ ਲੈ ਹੁਣ ਰੋਂਗ ਨੰਬਰ ਆ, ਠੀਕ।
ਹਾਂ, ਇਦਾਂ ਕਹਿੰਦੇ ਇਦਾਂ।
ਹਾਂ।
ਉਹ ਗਿਆਰਾਂ ਨੰਬਰ ਦਾ
ਵੱਲੋਂ ਡਾਇਲ ਕੀਤਾ ਗਿਆ ਨੰਬਰ ਗਲਤ ਹੈ।
ਇਹ ਗਿਆਰਾਂ ਨੰਬਰ ਦਾ ਲਾਉਣ ਲੱਗਾ ਹੀ, ਗਿਆਰਾਂ ਅੱਖਰਾਂ ਦਾ, ਗਿਆਰਾਂ ਅੱਖਰਾਂ ਦਾ।
ਮੇਰੇ ਦੋ ਨੰਬਰ ਲੱਗ ਗਏ ਬਾਈ, ਤੇਰੇ ਤਿੰਨ ਲੱਗਿਆ, ਤੇਰੇ ਵੀ ਦੋ ਲੱਗੇ ਆ।
ਦੋ ਦੋ ਹੋ ਗਏ ਹੁਣ।
ਬੋਲ ਦੋ।
ਮੈਂ ਕਿਉਂ ਬੋਲਾਂ,
ਬਿੱਲੀ ਦੇ ਬਿੱਲੀ ਦੀ ਢੂਈ ਧੋ, ਧੋਂਦਾ ਧੋਂਦਾ ਥੱਕ ਗਿਆ, ਅੱਧੀ ਪੂੰਛ ਚੱਟ ਗਿਆ।
ਬਾਕੀ ਦੀ ਸਮਝ ਸਕਦਾ। ਆ ਲੱਗੂ,
The number you are calling
ਆ ਫੜ ਯਾਰ, ਅੱਧ ਪਾਤੇ ਆ ਤੂੰ ਅੱਖਰ।
ਨਹੀਂ ਨਹੀਂ।
ਵੱਲੋਂ ਡਾਇਲ ਕੀਤਾ ਗਿਆ ਨੰਬਰ ਗਲਤ ਹੈ। ਕਿਰਪਾ ਕਰਕੇ ਨੰਬਰ ਦੀ
ਇਹ ਬੰਦਾ ਹੀ ਭਾਜੀ ਗਲਤ ਹੈ, ਨੰਬਰ ਤਾਂ ਗਲਤ ਹੋਣਾ ਹੀ ਹੈ।
ਜਾ ਯਾਰ।
ਅਠੱਤਰ ਜ਼ੀਰੋ ਚੌਵੀ, ਇਹ ਤੋਂ ਅੱਗੇ ਸੋਚਦੇ ਆ।
ਇਹ ਯਾਰ ਦੋਸਤ ਦਾ ਲੱਗਦਾ ਤੇਰੇ।
ਲੈ ਯਾਰ ਦੋਸਤ ਦਾ ਨੰਬਰ ਮੈਨੂੰ ਯਾਦ ਹੀ ਨਹੀਂ ਵੀਰੇ। ਇਦਾਂ ਜੇ ਲਾਉਨੇ ਯਾਰ, ਨਹੀਂ ਲੱਗਣਾ ਨਹੀਂ ਇਹ।
ਸਹੀ ਆ।
ਆਹ ਲੱਗੂ।
ਤੁਹਾਡੇ ਵੱਲੋਂ ਡਾਇਲ
ਆਹ ਕਿਹੜਾ ਲੈ ਮੂਹਰੇ ਪੰਜ ਤਿੰਨ ਪਾ ਲਿਆ।
ਲਾਗਿਆਂ ਦੇ ਹੁੰਦੇ ਆ।
ਤੁਹਾਡੇ ਵੱਲੋਂ ਡਾਇਲ ਕੀਤਾ ਗਿਆ ਨੰਬਰ ਗਲਤ ਹੈ।
ਲੈ ਲੱਗ ਜਾਂਦੇ ਆ ਜੀ।
ਪੁਰਤਗਾਲ ਦਾ ਨੰਬਰ
ਕਿਰਪਾ ਕਰਕੇ
ਚੁਰਾਸੀ ਇੱਕ ਪੱਚੀ ਚੁਰਾਸੀ ਇੱਕ ਪਝੱਤਰ ਲੱਗ ਗਿਆ ਫਿਰ ਵੀ ਠੀਕ ਹੈ ਯਾਰ।
ਤੁਹਾਡੇ ਵੱਲੋਂ ਡਾਇਲ ਕੀਤਾ ਗਿਆ ਨੰਬਰ ਗਲਤ ਹੈ।
ਨਹੀਂ ਲੱਗਾ, ਨਹੀਂ ਲੱਗਾ ਬਾਜੀ, ਬਚ ਗਿਆ।
ਗਲਤ।
ਤਕਰੀਬਨ ਚਾਰ ਚਾਰ ਕਾਲਾਂ ਲਾਉਨੇ ਆ।
ਹੈਲੋ।
ਓਏ ਬੁੱਧੂ ਲਾ ਰਿਹਾ ਵਾ।
ਲਾ ਕਰ ਗੱਲ।
ਹੈਲੋ, ਹਾਂਜੀ ਭਾਜੀ।
ਹਾਂ, ਕੌਣ ਬਾਈ, ਕਿੱਥੇ ਲਾਇਆ ਫੋਨ?
ਆ ਮੈਂ ਭਾਜੀ Aman Jagraon ਨੂੰ ਲਾਇਆ, ਜਿਹੜਾ ਬੜਾ ਸੋਹਣੀ ਆਵਾਜ਼ ਵਿੱਚ ਵੀਡੀਓ ਬਣਾਉਂਦਾ ਨਾ, ਉਹਨੂੰ ਫੋਨ ਲਾਇਆ ਜੀ।
ਨਹੀਂ ਨਹੀਂ, ਗਲਤ ਲੱਗ ਗਿਆ ਜੀ ਤੁਹਾਡਾ ਫੋਨ, ਇੱਧਰਲੇ ਪਾਸੇ ਲੱਗ ਗਿਆ, ਆਹ ਇੱਧਰ ਕੋਟ ਪੂਨੇ।
ਕੋਟਕਪੂਰੇ ਜਾਂ ਕੋਟ ਅ, ਕੋਟ ਦੋਨੇ ਜੀ?
ਕੋਟ ਦੂਨੇ।
ਅੱਛਾ, ਕੋਟ ਦੋਨੇ। ਤੁਸੀਂ ਕੋਟ ਪਾ ਕੇ ਕਿੱਥੇ ਫਿਰਦੇ ਹੋ ਜੀ?
ਦੂਨੇ 'ਚ।
ਅੱਛਾ ਅੱਛਾ, ਠੀਕ ਆ, ਠੀਕ ਆ ਜੀ।
ਭਾਈ ਦੱਸੋ ਕੰਮ ਕੀ ਆ ਜੀ?
ਕੰਮ ਕੋਈ ਨਹੀਂ ਜੀ, ਆਪਾਂ ਗਾਣਾ ਕਰਾਉਣਾ ਸੀਗਾ ਜੀ ਆਪਣਾ, ਸੱਚ ਵਿਆਹ ਸੀਗਾ ਜੀ।
ਗਾਣੇ ਨੂੰ ਮੈਂ ਤਾੜੀਆਂ ਮਾਰਦਾ ਵਾਂ, ਮੈਂ ਮੈਂ ਕੋਈ ਕੁਛ ਕਰਦਾ ਨਹੀਂ।
ਨਹੀਂ ਨਹੀਂ ਭਾਜੀ, ਆਪਣੇ ਰਿਸ਼ਤੇਦਾਰੀ 'ਚ ਵਿਆਹ ਸੀਗਾ ਤੇ ਆਪਾਂ ਤੁਹਾਨੂੰ ਬੁੱਕ ਕਰਨਾ ਸੀਗਾ ਜੀ।
ਅੱਛਾ ਜੀ, ਪਰ ਬ ਤੁਹਾਡੀ ਔਕਾਤ ਤੋਂ ਬਾਹਰ ਆ ਜੀ ਰੇਟ।
ਹਾਂਜੀ, ਕਿੰਨੇ ਕੁ ਚਾਰਜਸ ਤੁਹਾਡੇ? ਕਿੰਨਾ ਜੀ? ਢਾਈ ਸੌ?
ਰਹਿਣ ਦਿਓ ਜੀ, ਰਹਿਣ ਦਿਓ, ਵੱਡੇ ਨੂੰ ਲੈ ਕੇ ਆਓ ਕਿਸੇ ਨੂੰ, ਕਿਸੇ ਵੱਡੇ ਨਾਲ ਗੱਲ ਕਰਾਓ ਜੀ।
ਕਿੰਨਾ? ਢਾਈ ਸੌ ਜੀ? ਅੱਛਾ, ਵੱਡੇ ਨਾ ਆ, ਵੱਡੇ ਗੱਲ ਕਰੀ। ਹੈਲੋ।
ਹਾਂਜੀ ਭਾਅ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਨਹੀਂ, ਮੈਂ ਤੁਹਾਨੂੰ ਭਾਜੀ ਅਖਾੜੇ 'ਤੇ ਬੁਲਾਉਣਾ ਜੀ।
ਤੁਹਾਡੀ ਆਵਾਜ਼ ਫੇਰ ਉੱਦਾਂ ਦੀ ਹੋ ਗਈ ਪਹਿਲਾਂ ਵਾਲੇ ਬੰਦੇ ਵਰਗੀ।
ਉਹ ਭਾਜੀ ਅਸੀਂ ਸਗੇ ਭਰਾ ਨਾ, ਤਾਂ ਕਰਕੇ ਆਵਾਜ਼ ਸਾਡੀ ਸੇਮ ਜੀ ਹੋਈ ਆ।
ਅੱਛਾ ਠੀਕ ਆ ਠੀਕ ਆ, ਆਪਾਂ ਲੈਂਦੇ ਹਾਂ ਬਾਈ ਢਾਈ ਕਰੋੜ ਰੁਪਈਆ ਇੱਕ ਸ਼ੋਅ ਦਾ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਓਕੇ ਜੀ।
ਓਕੇ ਜੀ, ਮੈਂ ਪਹਿਲਾਂ ਹੀ ਕਿਹਾ ਸੀ ਤੇਰੇ ਪੱਦ ਨਿਕਲ ਜਾਣੇ ਸੁਣ ਕੇ।
ਬੜਾ ਘੈਂਟ ਆ ਯਾਰ। ਚੁਰਾਸੀ ਜ਼ੀਰੋ ਪੱਚੀ।
ਤੁਹਾਡੇ ਵੱਲੋਂ ਡਾਇਲ ਕੀਤਾ ਗਿਆ
ਨਹੀਂ ਯਾਰ, ਇਹ ਫੋਨ ਯਾਰ ਇੱਕ ਲੱਗਣਾ ਚਾਹੀਦਾ ਵੀਰੇ ਨੰਬਰ ਤਾਂ ਲੋਕਾਂ ਨੇ ਘੈਂਟ ਘੈਂਟ ਪਏ ਆ।
ਇੱਕ ਦੋ ਤਿੰਨ ਚਾਰ ਪੰਜ ਲੈ।
ਜੇ ਨੰਬਰ ਯਾਰ ਨਾਲ ਦੀ
ਆ ਲੈ।
ਤੁਹਾਡੇ ਵੱਲੋਂ ਡਾਇਲ ਕੀਤਾ ਗਿਆ ਨੰਬਰ ਮੌਜੂਦ ਨਹੀਂ ਹੈ।
ਨਾਲ ਲੱਗੀ ਜਾਂਦੇ ਨਾ। ਲੱਗ ਗਿਆ, ਮੌਜੂਦ ਹੀ ਨਹੀਂ ਗਾ, ਮੌਜੂਦ ਹੀ ਨਹੀਂ ਨਾ।
ਕਿਰਪਾ ਕਰ
ਦੇਖੀ ਲੱਗੂਗਾ ਹੁਣ। ਬਿਆਸੀ ਜ਼ੀਰੋ ਅਠੱਤਰ ਅਠਵੰਜਾ।
ਤੂੰ ਕਰ ਬਾਈ ਗੱਲ, ਗਲਤ ਗਲਤ।
ਓਏ ਨਹੀਂ ਨਹੀਂ, ਗਲਤ ਨਹੀਂ, ਦੁਬਾਰਾ ਓਏ ਲੱਗਦਾ ਹੀ ਪਿਆ।
ਉਹ ਲੱਗਿਆ ਹੀ ਨਹੀਂ, ਬਲੌਕ ਕੀਤਾ ਹੋਇਆ ਤੈਨੂੰ ਉਹਨਾਂ ਨੇ।
ਰੇਂਜ ਉੱਡ ਗਈ ਯਾਰ, ਰੇਂਜ ਰੇਂਜ ਕੰਪਨੀ ਵਾਲਿਆਂ ਨੇ ਬਲੌਕ ਕਰਤਾ। ਚੱਲ ਦੋ ਦੋ ਲਾਉਨੇ ਆ, ਜਿਹਦੇ ਲੱਗ ਗਏ ਠੀਕ ਆ ਯਾਰ।
आपके द्वारा डायल
ਲੱਗ ਗਿਆ ਬਾਈ, ਲੱਗ ਗਿਆ, ਲੱਗ ਗਿਆ ਬਾਈ, ਲੱਗ ਗਿਆ।
ਹਾਂ ਲੱਗ ਗਿਆ ਲੱਗ ਗਿਆ। ਤੁਹਾਡੇ ਮੁੰਡੇ ਦਾ ਜਵਾਬ ਬੋਲਦਾ, ਪ੍ਰਿੰਸੀਪਲ ਬੋਲਦਾ, ਸੌਰੀ, ਤੁਹਾਡੇ ਮੁੰਡੇ ਦਾ ਜਵਾਕ
ਹੈਲੋ ਭਾਜੀ, ਤਾਰਾਂ ਬੁੱਕ ਕਰਵਾਉਣੀਆਂ ਸੀਗੀਆਂ ਆ ਬਿਜਲੀ ਦੀਆਂ ਜੀ।
ਪੰਜ ਤਾਰਾਂ ਜੀ। ਇਲੈਕਟ੍ਰੀਸ਼ੀਅਨ ਤੁਸੀਂ ਹੋ ਜੀ, ਬੁੱਕ ਸਾਡੇ ਤੋਂ ਕਰਵਾ ਰਹੇ ਹੋ।
ਪਰ ਭਾਜੀ ਆ ਪੈਪਾਂ ਬੁੱਕ ਕਰ ਦਿਓ ਜੀ।
ਪੈਪਾਂ ਬੁੱਕ ਕਰ ਤਾਂ ਦਈਏ ਜੀ, ਪਰ ਰੁਪਈਏ ਮਹਿੰਗੀਆਂ ਬਹੁਤ ਨੇ ਜੀ।
ਕਿੰਨੀਆਂ ਕੁ ਜੀ?
ਫਿੱਟ ਕਿੱਥੇ ਕਰਾਉਣੀਆਂ ਨੇ?
ਆ ਆਪਣਾ ਜੀ।
ਢਿੱਡ 'ਚ।
ਕੱਲ੍ਹ ਨੂੰ ਕਰਾਂਗੇ, ਅੱਜ ਵਿਹਲੇ ਨਹੀਂ ਗੇ ਜੀ।
ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਇਹ ਭਲਾ ਕੌਣ ਸੀ? ਪਛਾਣ ਪਛਾਣੋ, ਕਮੈਂਟਾਂ 'ਚ ਦੱਸੋ, ਕਮੈਂਟਾਂ 'ਚ ਦੱਸੋ।
ਇਹ ਆਵਾਜ਼ ਮੇਰੇ ਆਪੇ ਪਛਾਣੋ, ਤੁਸੀਂ ਪਛਾਣ ਸਕਦੇ ਹੋ ਤਾਂ ਕਮੈਂਟ ਕਰੋ, ਕਮੈਂਟ ਕਰੋ, ਅਸੀਂ ਨਹੀਂ ਦੱਸਣਾਗਾ, ਤੁਸੀਂ ਪਛਾਣ ਹੀ ਗਏ ਹੋ।
ਹਾਂ ਲੈ ਮੇਰੀ ਵਾਰੀ ਉਹਦਾ ਗਈ ਤੁਹਾਡੀ।
ਮੇਰੀ ਵਾਰੀ ਨਹੀਂ ਗਈ। ਅੱਛਾ, ਇਹ ਜਾਊਗਾ ਕਿ ਮੈਂ ਤਿੰਨ ਕਾਲ ਲਾਈਆਂ ਯਾਰ, ਕੋਈ ਨੰਬਰ ਨਹੀਂ ਲੱਗ ਰਿਹਾ ਹੈਗਾ।
ਹਾਂ
ਕੋ ਬੜਾ ਫਾਇਦਾ ਹੁੰਦਾ ਨਾ ਜਦੋਂ ਆਪਾਂ ਸਬਸਕ੍ਰਾਈਬਰ ਨੂੰ ਲਾਉਂਦੇ ਆ ਤਾਂ ਤਕਰੀਬਨ ਸਾਰਿਆਂ ਨੂੰ ਲੱਗਦਾ ਹੀ ਲੱਗਦਾ ਵਾ, ਉਹ ਵੀ ਬੜਾ ਸਵਾਦ ਆਉਂਦਾ ਹਨਾ।
ਤੁਹਾਡੇ ਵੱਲੋਂ ਡਾਇਲ ਕੀਤਾ ਗਿਆ ਨੰਬਰ
ਹਾਂ ਗਲਤ ਆ ਯਾਰ। ਤੂੰ ਕੀ ਤੂੰ ਪੇਰੈਂਟਸ ਮੀਟਿੰਗ ਆ, ਤੁਸੀਂ ਆਉਂਦੇ ਨਹੀਂ ਘਰ ਦੇ ਲੈ ਕੇ ਪਿਛਲੇ ਪੇਰੈਂਟਸ ਮੀਟਿੰਗ 'ਤੇ ਤੁਸੀਂ ਆਏ ਨਹੀਂ ਗੇ, ਇਸ ਵਾਰੀ ਆਉਣਾ ਵਾ ਜ਼ਰੂਰ, ਸ਼ਨੀਵਾਰ ਨੂੰ ਆ।
ਅਨਮੋਲਦੀਪ। ਦੇਖਦੇ ਆ ਬੰਦਾ ਜਿੰਮ ਜੁਮ ਨਾ ਲਾ ਰਿਹਾ ਹੋਵੇ।
ਜਿਸ ਵਿਅਕਤੀ ਨੂੰ ਤੁਸੀਂ
ਉਹ ਕੀ ਹਾਂ ਪੰਗੇ ਲੈ ਰਿਹਾ, ਉਹ ਪਤਾ ਲੱਗ ਗਿਆ।
ਲੱਗ ਗਿਆ ਵੀ ਉਹ ਫੇਰ ਪੰਗਾ ਹੀ ਲੈਂਦਾ ਹੁਣ। ਪਰ ਚੇਂਜ ਹੋਣਾ ਚਾਹੀਦਾ ਸੀਗਾ, ਮੇਰੇ ਵਾਲੇ ਤੋਂ ਲਾਈਏ।
ਗਲਤ ਗੱਲ ਆ ਯਾਰ। ਨਹੀਂ, ਆਹ ਲਾਉਂਦੇ ਆ।
ਸਾਵਧਾਨ, ਇੱਥੇ ਪੈਸਾ ਵਿਗਿਆਪਨ ਜਾਂ ਫੋਨ ਕਾਲਾਂ ਰਾਹੀਂ।
Hello
ਇਹਦਾ ਨੰਬਰ ਸੇਵ ਆ ਯਾਰ, ਅੱਗੇ ਵੀ ਆਇਆ ਸੀ ਬਾਈ। ਨਹੀਂ ਯਾਰ, ਇਹਨੂੰ ਪਤਾ ਲੱਗ ਜਾਣਾ ਵਾ।
ਬਸ ਫਿਰ ਰਹਿਣ ਦੇ,
ਮੈਂ ਟਰੂ ਕਾਲਰ ਤੇ ਆ ਗਿਆ ਨਾ, ਅਮਨ ਬੀ ਐਸ ਸੀ, ਕਿਉਂਕਿ ਅੱਗੇ ਵੀ ਬਾਈ ਨਾਲ ਗੱਲ ਕੀਤੀ ਹੋਈ ਆ, ਤਾਂ ਕਰਕੇ ਕਿਸੇ ਹੋਰ ਨੂੰ ਲਾਉਂਦੇ ਆ।
ਫਿਰ ਰਹਿਣ ਦੇ, ਫਿਰ ਰੈਂਡਮ ਨੂੰ ਲਾ।
ਇਹ ਵੀਰੇ ਨਾਲ ਬਾਅਦ ਚ ਗੱਲ ਕਰਾਂਗੇ, ਕੋਈ ਨਾ, ਹੁੰਦੀ ਰਹਿਣੀ ਹੈ ਗੱਲ ਤਾਂ। Hello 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 hello
hello hello hello hello hello.
ਕੱਟ ਯਾਰ, ਕੌਣ ਆ?
ਹਾਂਜੀ।
hello.
Hello.
ਹੈਲੋ ਹੈਲੋ ਕਰੀ ਜਾਂਦੇ, hello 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 thank you ਕਰਨ ਨੱਡੀਆਂ
hello hello Bhai ਬੇਨਤੀ। ਇਹਨੂੰ ਲਾਉਂਦੇ ਆ ਲਾਸਟ
ਆ ਗਈਆਂ ਵਲੈਤੋਂ ਅੰਗਰੇਜ਼ ਵੱਡੀਆਂ।
ਨਾਲ ਸਬਸਕ੍ਰਾਈਬਰ ਨੂੰ ਵੀ ਲਾ ਲਈਏ ਯਾਰ, ਸਬਸਕ੍ਰਾਈਬਰ ਨਾਲ ਵੀ ਪੂਰਾ ਦਿਲ ਲੱਗਦਾ ਗੱਲਾਂ ਗੱਲਾਂ ਕਰਨ।
ਸਹੀ ਗੱਲ ਆ।
ਹੈਲੋ ਬੂਟਰ ਬਾਈ, ਕੀ ਹਾਲ ਚਾਲ ਆ?
ਹੈਲੋ,
ਵਧੀਆ।
ਉਹ ਤੁਸੀਂ ਸਪਲੈਂਡਰ ਵੇਚਿਆ ਨਹੀਂ ਯਾਰ।
ਉਹ ਸਪਲੈਂਡਰ ਦੱਸ ਵੀਰੇ ਕਦੋਂ ਲੈਣਾ ਤੂੰ? ਹੋਰ ਮੇਰਾ ਭਰਾ ਘਰੇ ਕਿੱਦਾਂ?
ਵਧੀਆ ਬਾਈ ਯਾਰ, ਸਾਰੇ ਠੀਕ ਠਾਕ ਆ। ਸਪਲੈਂਡਰ ਨਹੀਂ ਵੇਚਿਆ ਤੂੰ ਯਾਰ।
ਹਾਂ ਚੱਲ ਵਧੀਆ। ਹਾਂ ਆਹੋ ਕੋਈ ਨਹੀਂ। ਹੋਰ ਹਰਸ਼ ਬਾਈ ਦੇ ਨਹੀਂ ਕਿੱਦਾਂ?
ਸਾਰੇ ਠੀਕ ਠਾਕ ਵੀਰੇ, ਪੂਰੇ ਓਕੇ ਆ ਜੀ।
ਹਾਂ ਚਲੋ ਵਧੀਆ। ਹੂੰ, ਕੀ ਕਰੀ ਜਾਂਦੇ ਸੀ ਵੀਰੇ?
ਕੀ ਕਰੀ ਜਾਂਦੇ ਹੋ ਜੀ? ਕੌਣ ਨਹੀਂ ਵੀਰੇ, ਵੀਡੀਓ ਬਣਾ ਰਹੇ ਸੀਗੇ, ਸੋਚਿਆ ਕਾਲ ਹੀ ਲਾ ਲਈਏ।
ਅੱਛਾ, ਕੋਈ ਚੱਕਰ ਹੀ ਨਹੀਂ ਮੇਰਾ ਵੀਰ, ਜਦੋਂ ਮਰਜੀ ਵਿਹਲੇ ਹੁੰਦੇ ਆ ਆਪਾਂ।
ਚਲੋ ਠੀਕ ਆ ਵੀਰੇ, ਓਕੇ ਜੀ।
ਆਜੋ ਵੀਰੇ, ਵਿਆਹ ਕਰਾ ਦੀ ਆਜੋ, ਦੱਸੋ ਲਿਆ ਦਈਏ ਕੁਛ, ਜੋ ਖਾਣਾ ਦੱਸੋ।
ਹੂੰ। ਬੋਤਲ ਲਿਆ
ਆ ਬੋਤਲ ਲਿਆਓ ਜੀ ਇੱਕ ਲੋ ਇੱਕ
ਹੈਂ? ਉਹ ਨਹੀਂ ਨਹੀਂ, ਬੋਤਲ
ਲਿਮਕੇ ਦੀ, ਲਿਮਕੇ ਦੀ
ਲੈਮਕੇਰੀ ਜਾ ਯਾਰ, ਗਲਤ ਸੋਚ ਯਾਰ, ਕੀ ਐਵੇਂ ਉਹੀ ਗੱਲ।
ਨਹੀਂ, ਲਿਮਕੇ ਦੀ ਵੀ ਨਹੀਂ ਵੀਰੇ, ਆਪਾਂ ਤੁਹਾਨੂੰ ਆਪਾਂ ਤੁਹਾਨੂੰ ਕੋਈ ਵਧੀਆ ਚੀਜ਼ ਪਿਲਾਵਾਂਗੇ, ਦੱਸੋ ਕਿਹੜੀ ਪੀਣੀ?
ਚੈਂਪੀਅਨ ਵੀ ਨੇ।
ਜੂਸ ਪੀਓਗੇ?
ਚੈਂਪੀਅਨ ਲਿਆਓ,
ਦੱਸਦੇ ਭਾਈ, ਆਇਆ ਨਹੀਂ ਆਈ ਵਿਹਲੇ ਹੁੰਦੇ ਅਸੀਂ।
ਜੂਸ ਜੂਸ ਪਿਆ ਦੋ ਮੌਸਮੀ ਕਾ। ਠੀਕ ਆ ਵੀਰੇ, ਓਕੇ ਜੀ।
ਓਕੇ ਓਕੇ ਜਾਨੇ, ਓਕੇ।
ਉਹ ਰੈਂਡਮ ਨੂੰ ਲਾਇਆ ਸੀਗਾ, ਅੱਜ ਪਛਾਣ ਲਿਆ ਉਹਨੇ।
ਹੂੰ
ਹਾਂ ਦੇ ਲਾ, ਇੰਨੀ ਚਰਚਾ ਸਾਡੀ।
ਇੰਨੀਆਂ ਤੁਸੀਂ ਵੀਡੀਓ ਪਾਉਂਦੇ ਹੋ, ਤੁਸੀਂ ਲੋਕਾਂ ਨੂੰ ਪਤਾ ਲੱਗ ਗਿਆ ਅੱਧੇ ਪੰਜਾਬ ਨੂੰ ਤੁਹਾਡੇ ਬਾਰੇ।
ਲੱਗ ਗਿਆ ਪਤਾ, ਲੱਗ ਗਿਆ ਪਤਾ ਕਿ ਉਹੀ ਆਇਆ ਮਨ Prabh Buttar ਹੀ ਹੁਣੀ ਆ ਇਹ। ਇੱਕ ਇੱਕ ਨੂੰ ਲਾਉਂਦੇ ਆ, ਜੇ ਲੱਗ ਗਿਆ ਵੀਰੇ ਉਹ ਵਿਨਰ ਆ, ਇਹ ਫਾਈਨਲ ਕਰਦੇ ਆ।
ਬਸ ਠੀਕ ਆ।
ਜੇ ਨਹੀਂ ਵਿਨਰ ਹੋਇਆ ਫਿਰ ਡੈਡੀ ਦੇ ਪੈਸੇ ਡੈਡੀ ਨੂੰ ਮੋੜੇ ਜਾਣਗੇ। ਸਪਾਂਸਰ ਬਾਈ ਡੈਡੀ, ਤੇ ਉਹੀ ਪੈਸੇ ਡੈਡੀ ਨੂੰ ਮੋੜੇ ਜਾਣਗੇ।
ਕਹਿੰਦਾ ਵਾ ਉਹਦੇ ਵਿੱਚ ਰਿਪੋਰਟ ਕਰਾ ਦੇ, ਕਰ।
Number does not exist.
ਯਾਰ ਮੇਰਾ ਹਰੇਕ ਨੰਬਰ ਲੱਗਦਾ ਹੀ ਨਹੀਂ ਯਾਰ।
ਮੈਂ ਜਿੱਤੂਗਾ, ਮੈਂ ਜਿੱਤੂਗਾ ਨਾ, ਉਮੀਦ ਹੋ ਗਈ। ਤੇ ਹੁਣ ਆਹ ਨੰਬਰ ਤੇ ਕਾਲ ਆਉਂਦੇ ਆ, ਇੱਕ ਵਾਰੀ ਇਹਦੀ ਹੋ ਗਈ ਆ, ਹੁਣ ਮੇਰੀ ਲਾਸਟ ਵਾਰੀ ਹੈਗੀ ਆ, ਜੇ ਲੱਗ ਗਿਆ ਜਿੱਤ ਗਏ ਯਾਰ।
ਲੱਗ ਗਿਆ
ਆਹ ਭਾਜੀ ਪੈਸੇ ਦਿਓ ਜੀ, ਜੇਬੀ ਚ ਪਾਇਓ ਮੇਰੇ, ਆਹ ਜੇਬੀ ਚ ਪਾਇਓ ਪੰਜ ਸੌ।
ਭਾਈ। ਪੰਜ ਸੌ ਮੇਰਾ ਬਾਈ, ਮੈਨੂੰ ਦੇ ਦੇ ਪੰਜ ਸੌ, ਲੈ ਲੈ ਯਾਰ।
ਐਵੇਂ ਕਿਵੇਂ ਇਧਰ ਆ ਚੈਲੰਜ ਥੋੜੀ ਚੱਲਦਾ, ਤੂੰ ਹਰੇਕ ਚ ਹਾਰ ਜਾਂਦਾ ਵੀਰੇ।
ਐ ਨਾ ਕਰ ਯਾਰ,
ਹਾਰ ਗਿਆ ਵੀਰੇ, ਹੁਣ ਮੈਂ ਦੇਖ ਕਿਹਾ ਸੀਗਾ ਉੱਥੇ, ਦੇਖ ਲਾ ਸੇਮ ਚੀਜ਼,
ਐ ਨਾ ਕਰ
ਤੇ ਉਹ ਉਹਦਾ ਨਹੀਂ ਲਾਇਆ, ਯੂਸੀ ਮੈਸ ਨਹੀਂ ਲਾਇਆ ਨਾ।
ਹਾਰ ਗਿਆ ਤੂੰ ਹੁਣ।
ਬਾਈ। ਕੋਲ ਦਾ ਚੱਕਾਂ ਤੇ ਕੋਲ ਦਾ ਚੱਕੀ ਨਹੀਂ ਗਈ ਉਹਨਾਂ ਨੇ ਹਜੇ।
ਫਾਇਦਾ ਵੀਰੇ ਕਾਲ ਚੱਕਣ ਦਾ ਨਹੀਂ, ਕਾਲ ਲੱਗਣ ਦਾ ਸੀਗਾ।
ਲੈ ਲੈ ਨਹੀਂ ਆ।
ਹੈਲੋ ਵੀਰੇ, ਕਾਲ ਲੱਗੀ ਹੈ ਨਾ, ਕਾਲ ਚੱਕ ਲਾ ਬਾਈ। ਚੱਲ ਠੀਕ ਆ, ਜੇ ਕਾਲ ਨਾ ਚੱਕੇ ਪੰਜ ਸੌ ਪੰਜ ਸੌ ਪੱਕਾ।
ਹਾਂ
ਚੱਕ ਲਾ, ਚੱਕ ਲਾ ਬਾਈ, ਚੱਕ ਲਾ। ਇੱਕ ਵਾਰੀ ਦੁਬਾਰਾ ਵੀ ਲਾ ਸਕਦਾ ਮੈਨੂੰ, ਲਾ ਸਕਦਾ।
ਨਾ ਐਵੇਂ ਲਾ ਸਕਦਾ ਦੁਬਾਰਾ।
ਇਹ ਹੁਣੀ ਡੀਲ ਹੋਈ ਆ,
ਆ ਲੈ ਕਰ। ਨਾ ਨਾ, ਪੰਜਾਹ ਪੰਜ ਸੌ ਫੜਾ ਇੱਧਰ ਆ ਫਿਰ। ਬਸ ਠੀਕ ਆ, ਡਨ।
ਇਹ ਉਹੀ ਧੱਕੇ ਨਾਲ ਹੀ ਬਣਾ ਕੇ ਬਹਿ ਗਿਆ।
ਇਹ ਸੀ ਬਾਈ ਆਪਣੀ ਅੱਜ ਦੀ ਵੀਡੀਓ। ਵੀਡੀਓ ਦੱਸੋ ਕਿਦਾਂ ਦੀ ਲੱਗੀ।
ਤਾਂ ਮਿਲਦੇ ਆ ਨੈਕਸਟ ਚੈਲੰਜ ਦੇ ਵਿੱਚ। ਬਾਏ ਬਾਏ, ਲਵ you ਸਾਰਿਆਂ ਨੂੰ। ਚੈਨਲ ਨੂੰ ਸਾਰਿਆਂ ਨੂੰ ਸਬਸਕ੍ਰਾਈਬ ਕਰ ਲਿਓ।